ਕੁੱਲੜ ਪੀਜ਼ਾ ਕਪਲ ਤੋਂ ਬਾਅਦ ਇਸ ਸੋਸ਼ਲ ਮੀਡੀਆ ਇਨਫਲੂਐਂਸਰ ਕੁੜੀ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨੇ ਕਿ ਇੰਸਟਾਗ੍ਰਾਮ ਤੇ ਤਹਿਲਕਾ ਮਚਾ ਦਿੱਤਾ ਹੈ। ਜੀ ਹਾਂ, Aman Ramgharia ਨਾਮ ਦੀ ਕੁੜੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਨੇ ਕਿ ਪੂਰਾ ਸੋਸ਼ਲ ਮੀਡੀਆ ਹਿਲਾ ਕੇ ਰੱਖ ਦਿੱਤਾ ਹੈ। ਜੀ ਹਾਂ, Aman Ramgharia, ਜਿਸ ਦੇ ਕਿ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਪਚਾਨਵੇਂ ਹਜ਼ਾਰ ਫੋਲੋਅਰਸ ਨੇ, ਉਸ ਦੀ ਇੱਕ ਅਸ਼ਲੀਲ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਕਿ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਕੁਝ ਲੋਕ ਕਹਿ ਰਹੇ ਸੀ ਕਿ ਇਹ ਵੀਡੀਓ ਫੇਕ ਹੈ ਤੇ ਕੁਝ ਦਾ ਮੰਨਣਾ ਸੀ ਕਿ ਇਹ ਵੀਡੀਓ A I ਨਾਲ ਬਣਾਈ ਹੈ। ਪਰ ਹੁਣ Aman Ramgharia ਨੇ ਇੰਸਟਾਗ੍ਰਾਮ ਤੇ ਇੱਕ ਸਟੋਰੀ ਪਾਈ ਹੈ, ਜਿਸ ਵਿੱਚ ਉਸਨੇ ਦੱਸਿਆ ਇਹ ਵੀਡੀਓ ਉਸਦੀ ਹੈ ਤੇ ਉਸਦੇ ਨਾਲ ਜਿਹੜਾ ਮੁੰਡਾ ਹੈ, ਉਸਨੇ ਉਸਨੂੰ ਪਰਮਿਸ਼ਨ ਦਿੱਤੀ ਸੀ ਵੀਡੀਓ ਸ਼ੂਟ ਕਰਨ ਦੀ, ਪਰ ਉਸਨੂੰ ਨਹੀਂ ਪਤਾ ਸੀ ਕਿ ਉਹ ਵੀਡੀਓ ਵਾਇਰਲ ਕਰ ਦੇਵੇਗਾ, ਕਿਉਂਕਿ ਉਸ ਤੇ ਕਾਫੀ ਭਰੋਸਾ ਕਰਦੀ ਸੀ। ਦੱਸ ਦੇਈਏ ਕਿ ਛੇ ਮਹੀਨੇ ਪਹਿਲਾਂ Aman Ramgharia ਤੇ ਅਰੁਣਿਮਾ ਨਾਮ ਦੀ ਇਨਫਲੂਐਂਸਰ ਦਾ ਕਰਨ ਦੱਤਾ ਨਾਲ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਕਿ ਕਰਨ ਦੱਤਾ, ਜੋ ਕਿ ਫੇਮਸ ਰੋਸਟਰ ਹੈ, ਉਸਨੇ ਇਹਨਾਂ ਤੇ ਐਕਸਪੋਜ਼ ਵੀਡੀਓ ਬਣਾਈ ਸੀ, ਜਿਸ ਵਿੱਚ ਕਿ ਕਰਨ ਦੱਤਾ ਕਹਿੰਦੇ ਨਜ਼ਰ ਆ ਰਹੇ ਨੇ ਕਿ Aman Ramgharia ਨੇ ਉਸਦੇ ਕਜ਼ਨ ਤੋਂ, ਜੋ ਕਿ ਕੈਨੇਡਾ ਰਹਿੰਦਾ, ਉਸ ਤੋਂ ਪੈਸੇ ਵੀ ਮੰਗੇ ਸਨ ਤੇ ਉਸ ਨੂੰ ਕਿਹਾ ਸੀ ਕਿ ਉਸ ਨੂੰ ਬਾਹਰ ਬੁਲਾ ਲਏ ਤੇ ਉਸ ਦਾ ਖਰਚਾ ਜੇਕਰ ਉਹ ਚੁੱਕਦਾ ਏ ਤਾਂ ਉਸ ਨਾਲ ਕੁਝ ਵੀ ਕਰਨ ਨੂੰ ਤਿਆਰ ਹੈ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਵਿਵਾਦ ਭਖਿਆ ਸੀ। ਕੁੱਲੜ ਪੀਜ਼ਾ ਕਪਲ ਤੋਂ ਬਾਅਦ ਇਸ ਸੋਸ਼ਲ ਮੀਡੀਆ ਇਨਫਲੂਐਂਸਰ ਕੁੜੀ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨੇ ਕਿ ਇੰਸਟਾਗ੍ਰਾਮ ਤੇ ਤਹਿਲਕਾ ਮਚਾ ਦਿੱਤਾ ਹੈ। ਜੀ ਹਾਂ, Aman Ramgharia ਨਾਮ ਦੀ ਕੁੜੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਨੇ ਕਿ ਪੂਰਾ ਸੋਸ਼ਲ ਮੀਡੀਆ ਹਿਲਾ ਕੇ ਰੱਖ ਦਿੱਤਾ ਹੈ। ਜੀ ਹਾਂ, Aman Ramgharia, ਜਿਸ ਦੇ ਕਿ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਪਚਾਨਵੇਂ ਹਜ਼ਾਰ ਫੋਲੋਅਰਸ ਨੇ, ਉਸ ਦੀ ਇੱਕ ਅਸ਼ਲੀਲ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਕਿ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਕੁਝ ਲੋਕ ਕਹਿ ਰਹੇ ਸੀ ਕਿ ਇਹ ਵੀਡੀਓ ਫੇਕ ਹੈ ਤੇ ਕੁਝ ਦਾ ਮੰਨਣਾ ਸੀ ਕਿ ਇਹ ਵੀਡੀਓ A I ਨਾਲ ਬਣਾਈ ਹੈ। ਪਰ ਹੁਣ Aman Ramgharia ਨੇ ਇੰਸਟਾਗ੍ਰਾਮ ਤੇ ਇੱਕ ਸਟੋਰੀ ਪਾਈ ਹੈ, ਜਿਸ ਵਿੱਚ ਉਸਨੇ ਦੱਸਿਆ ਇਹ ਵੀਡੀਓ ਉਸਦੀ ਹੈ ਤੇ ਉਸਦੇ ਨਾਲ ਜਿਹੜਾ ਮੁੰਡਾ ਹੈ, ਉਸਨੇ ਉਸਨੂੰ ਪਰਮਿਸ਼ਨ ਦਿੱਤੀ ਸੀ ਵੀਡੀਓ ਸ਼ੂਟ ਕਰਨ ਦੀ, ਪਰ ਉਸਨੂੰ ਨਹੀਂ ਪਤਾ ਸੀ ਕਿ ਉਹ ਵੀਡੀਓ ਵਾਇਰਲ ਕਰ ਦੇਵੇਗਾ, ਕਿਉਂਕਿ ਉਸ ਤੇ ਕਾਫੀ ਭਰੋਸਾ ਕਰਦੀ ਸੀ। ਦੱਸ ਦੇਈਏ ਕਿ ਛੇ ਮਹੀਨੇ ਪਹਿਲਾਂ Aman Ramgharia ਤੇ ਅਰੁਣਿਮਾ ਨਾਮ ਦੀ ਇਨਫਲੂਐਂਸਰ ਦਾ ਕਰਨ ਦੱਤਾ ਨਾਲ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਕਿ ਕਰਨ ਦੱਤਾ, ਜੋ ਕਿ ਫੇਮਸ ਰੋਸਟਰ ਹੈ, ਉਸਨੇ ਇਹਨਾਂ ਤੇ ਐਕਸਪੋਜ਼ ਵੀਡੀਓ ਬਣਾਈ ਸੀ, ਜਿਸ ਵਿੱਚ ਕਿ ਕਰਨ ਦੱਤਾ ਕਹਿੰਦੇ ਨਜ਼ਰ ਆ ਰਹੇ ਨੇ ਕਿ Aman Ramgharia ਨੇ ਉਸਦੇ ਕਜ਼ਨ ਤੋਂ, ਜੋ ਕਿ ਕੈਨੇਡਾ ਰਹਿੰਦਾ, ਉਸ ਤੋਂ ਪੈਸੇ ਵੀ ਮੰਗੇ ਸਨ ਤੇ ਉਸ ਨੂੰ ਕਿਹਾ ਸੀ ਕਿ ਉਸ ਨੂੰ ਬਾਹਰ ਬੁਲਾ ਲਏ ਤੇ ਉਸ ਦਾ ਖਰਚਾ ਜੇਕਰ ਉਹ ਚੁੱਕਦਾ ਏ ਤਾਂ ਉਸ ਨਾਲ ਕੁਝ ਵੀ ਕਰਨ ਨੂੰ ਤਿਆਰ ਹੈ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਵਿਵਾਦ ਭਖਿਆ ਸੀ।
Subscribe to One India channel and never miss an update.